ਅੱਡਾ DOSANJH ਕਲਾਂ ਵਿਖੇ ਕੋਟ ਗਰੇਵਾਲ ਰੋਡ ਦੇ ਸਮੂਹ ਦੁਕਾਨਦਾਰਾਂ ਵੱਲੋਂ ਅੱਜ ਅੱਤ ਦੀ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਰਾਹਗੀਰਾਂ ਨੂੰ ਰੋਕ ਕੇ ਸੇਵਾਦਾਰਾਂ ਨੇ ਠੰਡਾ ਮਿੱਠਾ ਜਲ ਛਕਾਇਆ ਅਤੇ ਰਾਹਗੀਰਾਂ ਦੇ ਤਪਦੇ ਹਿਰਦੇ ਨੂੰ ਠਾਰਿਆ। ਇਸ ਮੌਕੇ ਦੁਕਾਨਦਾਰਾਂ ਨੇ ਦੱਸਿਆ ਕਿ ਸਮੂਹ ਦੁਕਾਨਦਾਰ ਭਾਈਚਾਰੇ ਨੇ ਰਲ ਮਿਲ ਕੇ ਅੱਜ ਇਹ ਛਬੀਲ ਲਾਉਣ ਦਾ ਉਪਰਾਲਾ ਕੀਤਾ ਔਰ ਇਸੇ ਤਰ੍ਹਾਂ ਹਰ ਸਾਲ ਇਹ ਨਿਰੰਤਰ ਜਾਰੀ ਰੱਖਿਆ ਜਾਵੇਗਾ। ਸੋ ਸਾਰਿਆਂ ਨੇ ਤਨੋਂ ਮਨੋਂ ਧਨੋਂ ਸੇਵਾ ਕੀਤੀ। ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ DOSANJH LIVE news channel ਰਾਹੀਂ।
ਮਿੱਠਾ ਜਲ ਛਕ ਕੇ, ਵਾਹਿਗੁਰੂ ਜੀ, ਜਲ ਛਕ ਕੇ ਜੀ। ਜਲ ਛਕ ਕੇ ਜੀ, ਮਿੱਠਾ ਜਲ ਛਕ ਕੇ ਜਾਓ ਜੀ, ਠੰਡਾ ਮਿੱਠਾ ਜਲ ਪਿਆਰਿਓ। ਹਨੂਮਾਨ ਸਾਈਡ ਤੇ ਲਾ ਲਾ। ਜਲ ਛਕ ਕੇ ਜੀ, ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਚੱਲ ਰਹੀਆਂ, ਜਲ ਛਕ ਕੇ ਜਾਓ ਜੀ। ਠੰਡਾ ਮਿੱਠਾ ਜਲ ਛਕ ਕੇ। ਅਰਜਨ ਸਿੰਘ ਜੀ, ਜਲ ਛਕ ਕੇ, ਜਲ ਛਕ ਕੇ। ਕੇ ਜਾਓ ਜੀ, ਠੰਡਾ ਮਿੱਠਾ ਜਲ ਛਕ ਕੇ ਜਾਓ ਜੀ। ਅਰਜਨ ਸਿੰਘ ਜੀ, ਜਲ ਛਕ ਕੇ ਜਾਓ ਜੀ, ਇੱਕ ਗਲਾਸ ਹੋਰ ਜਾਓ ਜੀ। ਹੱਕ ਜੀ, ਜਲ ਛਕ ਕੇ। ਮੋਦੀ ਭਾਜੀ, ਕੁਛ ਕਹਿਣਾ ਚਾਹੋਗੇ? ਕੁਛ ਕਹਿਣਾ ਚਾਹੋਗੇ? ਠੰਡਾ ਮਿੱਠਾ ਜਲ ਛਕ ਕੇ ਜਾਓ ਜੀ। ਆਓ ਜੀ। ਜਲ ਛਕ ਕੇ ਜਾਓ ਜੀ, ਠੰਡਾ ਮਿੱਠਾ ਜਲ ਛਕ ਕੇ ਜਾਓ ਜੀ। ਮੋਦੀ, ਜਲ ਛਕ ਕੇ।